Doaba news 24 shan ਤੁਹਾਡਾ ਆਪਣਾ ਚੈਨਲ, ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਰੋ।
ਪਹਿਲਾਂ ਇੱਕ ਬੜੀ ਲੜਾਈ ਜ਼ਬਰਦਸਤ ਕੀਤੀ ਗਈ ਸੀ ਅਕਲਪੁਰ ਰੋਡ ਦੇ ਉੱਤੇ। ਇਹਦੇ ਵਿੱਚ 6 ਨੌਜਵਾਨ ਆਏ ਸੀ, ਜਿਨ੍ਹਾਂ ਨੇ ਇੱਕ ਦੁਕਾਨਦਾਰ ਜਿਹੜਾ ਸਤਪਾਲ ਸੀ, ਉਹਨੂੰ ਹਿੱਟ ਕੀਤਾ ਸੀ। ਉਹਦੇ ਕੁਝ ਉੱਥੋਂ ਘੜੀਆਂ ਚੁੱਕ ਕੇ ਲੈ ਗਏ, ਕੁਝ ਹੋਰ ਸਮਾਨ 10,000 ਰੁਪਇਆ ਚੁੱਕ ਕੇ ਲੈ ਗਏ ਸਨ। ਉਹਨੂੰ ਬੜੀ ਜ਼ਬਰਦਸਤ ਕੁੱਟਮਾਰ ਕੀਤੀ ਸੀ, ਜਿਹਦੇ ਵਿੱਚ ਮੇਰੇ ਵੱਲੋਂ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਟੀਮ ਗਠਿਤ ਕੀਤੀ ਗਈ ਸੀ, ਐਸਐਚਓ ਗੁਰਾਇਆ ਤੇ ਐਸਐਚਓ ਫਿਲੌਰ ਨੂੰ। ਤੇ ਦੋ ਵਾਰਦਾਤਾਂ ਸੇਮ ਹੋਈਆਂ ਸਨ, ਇੱਕ ਫਿਲੌਰ ਵਿਖੇ ਹੋਈ ਸੀ, ਦੂਸਰੀ ਗੁਰਾਇਆ ਵਿਖੇ ਹੋਈ ਸੀ। ਇਹਨੂੰ ਫਿਰ ਟੈਕਨੀਕਲੀ ਤੌਰ ਦੇ ਉੱਤੇ ਤੇ ਫੋਰਸ ਲਾ ਕੇ ਇਹ 6 ਬੰਦੇ ਜਿਹੜੇ ਵਿੱਚ ਨਾਮਜ਼ਦ ਕੀਤੇ ਸਨ। ਦੋ ਦੋਸ਼ੀ ਪਹਿਲਾਂ ਫੜ ਲਏ ਸੀ ਤੇ ਇੱਕ ਮੇਨ ਸਾਜ਼ਿਸ਼ਕਰਤਾ ਜਿਹੜਾ ਸੀ ਸਾਬੀ, ਜਿਹੜਾ ਕਿ ਰਵਿਦਾਸ ਮਹੱਲੇ ਦੇ ਵਿੱਚ ਰਹਿਣ ਵਾਲਾ, ਉਸ ਨੂੰ ਕਾਬੂ ਕੀਤਾ ਹੈਗਾ।
ਠੀਕ ਹੈ ਸਰ, ਇਹਦਾ ਪਿਛੋਕੜ ਕੀ ਸਰ ਇਹਦਾ?
ਪਿਛੋਕੜ ਇਹ ਤਫਤੀਸ਼ ਵਿੱਚ ਰਿਮਾਂਡ ਲੈ ਰਹੇ ਹਾਂ ਅੱਜ। ਪਿਛੋਕੜ ਇਹ ਕੁਵੈਤ ਤੋਂ ਆਇਆ ਸੀ ਬਾਹਰੋਂ। ਹੁਣ ਫਰਦਰ ਇਹਦੀ ਤਫਤੀਸ਼ ਵੀ ਇਹਨੂੰ ਕਿਉਂ ਸਾਜ਼ਿਸ਼ ਵਿੱਚ ਆਏ ਤੇ ਕਿਉਂ ਜਾ ਕੇ ਹਮਲਾ ਕੀਤਾ, ਇਹ ਸਾਰਾ ਕਲੀਅਰ ਕਰਾਂਗੇ। ਇਹਦੇ ਵਿੱਚ ਦੋਸ਼ੀ ਜਿਹੜੇ ਆ ਉਹ ਤਿੰਨ ਰਹਿੰਦੇ ਨੇ, ਉਹਨਾਂ ਤੇ ਵੀ ਰੇਡ ਕੀਤੇ ਜਾ ਰਹੇ ਨੇ।
ਸਰ, ਜਿਹਦੇ ਹਮਲਾ ਹੋਇਆ, ਕੀ ਉਹਨੇ ਦੱਸਿਆ ਵੀ ਕਿਉਂ ਹਮਲਾ ਹੋਇਆ ਉਹਦੀ ਸ਼ੌਪ ਤੇ?
ਉਹ ਅਸੀਂ ਉਹਨੂੰ ਦੁਬਾਰਾ ਸ਼ਾਮਲ ਤਫਤੀਸ਼ ਕਰਾਂਗੇ, ਕਿਉਂ ਫੈਕਟਸ ਆਏ ਆ ਸਾਡੇ ਸਾਹਮਣੇ ਕੁਝ ਨਵੇਂ ਵੀ ਹਮਲਾ ਕਰਨ ਦਾ ਕਾਰਨ ਕੀ ਹੈਗਾ। ਉਹਨੂੰ ਦੁਬਾਰਾ ਰੀਜੁਆਇਨ ਕਰਾਂਗੇ, ਇਨਵੈਸਟੀਗੇਸ਼ਨ ਕਰਵਾ ਕੇ ਤੇ ਉਹਦੇ ਕੋਲ ਪੁੱਛ ਪੜਤਾਲ ਵੀ ਕੀਤੀ ਜਾਵੇਗੀ।